ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to back my channel Malwamoga29। ਸਾਰਿਆਂ ਦਾ ਮਾਲਵਾ ਮੋਗਾ ਵਿੱਚ ਨਿੱਘਾ ਸਵਾਗਤ ਹੈ। ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਣੀ ਬਾਗਬਾਨੀ, ਜਿਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਕਿ ਬਿਨਾਂ ਰੇਹ ਸਪਰੇਅ ਤੋਂ ਬੀਜੀਆਂ ਹੋਈਆਂ ਨੇ। ਉਹਨਾਂ ਵਿੱਚੋਂ ਇੱਕ ਫਰੂਟ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਅੰਗੂਰ। ਤੇ ਆਓ ਤੁਹਾਨੂੰ ਦਿਖਾਈਏ ਕਿਸ ਤਰ੍ਹਾਂ ਸਾਡੇ ਅੰਗੂਰ ਹੋਏ ਨੇ। ਹਾਂਜੀ, ਦਿਖਾਉਂਦੇ ਹਾਂ ਤੁਹਾਨੂੰ ਆਪਣੇ ਅੰਗੂਰ। ਵੈਸੇ ਤਾਂ ਦਿਖਾ ਦਈਏ ਤੁਹਾਨੂੰ, ਆੜੂ ਵੀ ਨੇ ਔਰ ਉਧਰ ਨਿੰਬੂ ਵੀ ਲੱਗੇ ਨੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਬੈਂਗਣੀ, ਟਮਾਟਰ, ਇਹ ਸਾਰੇ ਕਿ ਬਿਨਾਂ ਰੇਹ ਸਪਰੇਅ ਤੋਂ ਆ। ਪਰ ਫਰੂਟਾਂ ਦੇ ਵਿੱਚ ਕਹੀਏ ਤਾਂ ਆਪਣੇ ਕੋਲ ਵੈਸੇ ਤਾਂ ਐਪਲ ਵੀ ਨੇ, ਪਰ ਅੰਗੂਰਾਂ ਤੋਂ ਸ਼ੁਰੂ ਕਰ ਦਿੰਨੇ ਆ। ਅੰਗੂਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਬਹੁਤ ਵਧੀਆ ਵਧੀਆ ਅੰਗੂਰ ਆ, ਜਿਨ੍ਹਾਂ ਦਾ ਕਹਿ ਲਈਏ ਕਿ ਗੁੱਛੇ ਹੀ ਓਨੇ ਪੱਤੇ ਨਹੀਂ ਹੈਗੇ ਜਿੰਨੇ ਅੰਗੂਰ ਆ। ਲਿਆ ਦਿਖਾ ਵੀ ਸਤਨਾਮ ਸਿੰਘ, ਸ਼ੁਰੂ ਕਰ ਦਿਓ। ਆਹ ਦੇਖੋ ਜੀ, ਮੰਨ ਕੇ ਚੱਲੋ ਕਿ 1-1 ਕਿੱਲੋ ਦਾ ਕਹਿ ਲਓ ਕਿ ਇੱਕ ਗੁੱਛਾ ਹੋਊਗਾ। ਔਰ ਇਹ ਅੰਗੂਰ ਜਿਹੜੇ ਆ ਬਲੈਕ ਅੰਗੂਰ ਆ। ਆਹ ਦੇਖੋ, ਵਾਓ।
ਇੱਧਰ ਆਓ ਸਾਰੇ, ਇੱਧਰ।
ਦੇਖੋ ਜੀ, ਮੇਰੇ ਹਿਸਾਬ ਨਾਲ ਕਿ ਓਨੇ ਪੱਤੇ ਨਹੀਂ ਲੱਗੇ ਹੋਣੇ ਕਿ ਜਿੰਨੇ ਅੰਗੂਰ ਆ। ਆ ਦੇਖੋ ਸਤਨਾਮ, ਉਧਰ ਇੱਕ ਅੰਕਲ ਬਾਈ ਆਏ, ਪਹਿਲਾਂ ਇਹਨਾਂ ਦੀ ਗੱਲ ਸੁਣੀ। ਆ ਦੇਖੋ ਜੀ, ਸਤਨਾਮ ਕਹਿੰਦਾ ਵੀ ਪਹਿਲਾਂ ਮੇਰੇ ਵਾਲੇ ਗੁੱਛੇ ਦਿਖਾ। ਵਾਓ ਵਾਓ, ਦੇਖੋ ਜੀ, ਦੇਖੋ, ਮੇਰੇ ਹਿਸਾਬ ਨਾਲ ਵੀ ਇਹ ਗੁੱਛਾ 2-2.5 ਕਿੱਲੋ ਦਾ ਹੋਊਗਾ। ਠੀਕ ਹੈ ਜੀ। ਔਰ ਇੱਧਰ ਦੇਖੋ, ਜਿੰਨੇ ਵੀ ਸਾਡੇ ਅੰਗੂਰ ਆ ਉਹ ਤੁਹਾਨੂੰ ਮੈਂ ਸਾਰੇ ਦਿਖਾਉਣੇ ਆ। ਕੋਈ ਵੀ ਜਿਹੜਾ ਗੁੱਛਾ ਵਾ ਉਹ 1 ਕਿੱਲੋ ਤੋਂ ਘੱਟ ਤਾਂ ਕੋਈ ਵੀ ਹੈ ਨਹੀਂ ਨਾ। ਲਓ ਜੀ, ਆਹ ਦੇਖੋ, ਇਹਨਾਂ ਦੀ ਸੇਵਾ ਸੰਭਾਲ ਵੀ ਬਹੁਤ ਕਰਨੀ ਪੈਂਦੀ ਆ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਔਰ ਜਿੰਨਾ ਕੁ ਪਾਣੀ ਅਸੀਂ ਪੀਂਦੇ ਹਾਂ, ਓਨਾ ਦੁੱਗਣਾ ਹੀ ਅਸੀਂ ਇਹਨਾਂ ਨੂੰ ਪਿਆਉਂਦੇ ਹਾਂ। ਆਹ ਦੇਖ ਹੀ ਰਹੇ ਆ ਤੁਸੀਂ, ਇਸੇ ਕਰਕੇ ਹੀ ਗੁੱਛੇ ਗੁੱਛੇ ਸਾਰੇ ਲੱਗੇ ਆ। ਇਹ ਸਾਰੀ ਇੱਕ ਹੀ ਵੱਲ ਆ ਸਾਡੀ, ਤਕਰੀਬਨ ਮੇਰੇ ਹਿਸਾਬ ਨਾਲ ਇਹ 2 ਕੁ ਸਾਲ ਪੁਰਾਣੀ, 3 ਸਾਲ ਪੁਰਾਣੀ ਵੱਲ ਹੈਗੀ ਆ। ਔਰ ਤੁਸੀਂ ਜਾਇਜ਼ਾ ਲੈ ਸਕਦੇ ਆ ਕਿ 3 ਸਾਲ ਦੇ ਵਿੱਚ ਕਿੰਨਾ ਕੁ ਇਹ ਫਲ ਦੇ ਰਹੀ ਆ। ਠੀਕ ਹੈ ਜੀ। ਔਰ ਅਸੀਂ ਆਲਮੋਸਟ ਇਹਨਾਂ 'ਤੇ ਜਦੋਂ ਵੀ ਮੋਟਰ ਦੇਖ ਲਓ ਚੱਲੀ ਜਾਂਦੀ ਸਾਡੀ, ਚਲਾਈ ਜਾਂਦੇ ਰਹਿੰਦੇ ਹਾਂ। ਹੁਣ ਵੀ ਪਾਣੀ ਪੈ ਰਿਹਾ। ਔਰ ਇਹਦੇ ਨਾਲ ਨਾਲ ਇੱਧਰ ਵੀ ਦੇਖੋ, ਔਰ ਦੇਖੋ, ਆ ਰੈੱਡ ਹੋ ਰਹੇ ਆ। ਔਰ ਤੁਹਾਨੂੰ ਅਸੀਂ ਇਹ ਦੇਖੋ ਉੱਪਰ ਨੂੰ ਛੱਤ ਉੱਤੇ ਵੀ ਆ, ਔਰ ਛੱਤ ਤੇ ਵੀ ਦਿਖਾਣੇ ਆ ਤੁਹਾਨੂੰ ਗੁੱਛੇ ਲੱਗੇ ਜੀ। ਚਲੋ ਸਤਨਾਮ ਸਿੰਘ ਜੀ, ਚਲੋ ਬੱਸ ਚੜੋ ਕਰਾਂ ਦੀ ਛੱਤ ਤੇ। ਆਹ ਦੇਖੋ, ਦੇਖੋ, ਹੈ ਕਿੱਲੋ ਤੋਂ ਘੱਟ ਕੋਈ? ਕਿੱਲੋ ਤੋਂ ਵੱਧ ਵੱਧ ਦੇ ਤਾਂ ਜ਼ਰੂਰ ਹੋਣਗੇ, ਪਰ ਘੱਟ ਕੋਈ ਨਹੀਂ। ਔਰ ਇੱਥੇ ਸਾਡੇ ਕੋਲ ਸਾਰੇ ਹੀ ਜਿਵੇਂ ਉਹ ਗੰਨੇ ਆ, ਸਾਰੇ ਔਰਗੈਨਿਕ ਅਸੀਂ ਕਰ ਰਹੇ ਹਾਂ, ਕੋਈ ਵੀ ਇਹਨੂੰ ਰੇਹ ਸਪਰੇਅ ਨਹੀਂ ਕਰ ਰਹੇ। ਤੇ ਤੁਹਾਨੂੰ ਛੱਤ ਤੇ ਲੈ ਕੇ ਚੱਲਦੇ ਹਾਂ। ਜੋ ਅੰਗੂਰ ਹੀ ਦਿਖਾ ਰਹੇ ਹਾਂ। ਦਿਖਾ ਬਈ, ਮੈਂ ਜੇ ਗਲਤ ਕਿਹਾ ਤਾਂ ਦੱਸੋ। ਕਿੱਲੋ ਦਾ ਕਿਹਾ ਤੁਹਾਨੂੰ, 2-2 ਕਿੱਲੋ ਦਾ ਗੁੱਛਾ ਹੋਊਗਾ। ਇੱਧਰ ਦੇਖੋ, ਥੋੜ੍ਹਾ ਜਿਹਾ ਗੁੱਛਾ ਚੱਕ ਕੇ ਵਿਖਾ ਸਤਨਾਮ ਕਿ ਕਾਲੇ ਅੰਗੂਰ ਆ ਕਿ ਲਾਲ ਆ ਇਹ। ਆਹ ਦੇਖੋ, ਆਹ ਦੇਖੋ, ਇਹ ਕਾਲੇ ਅੰਗੂਰ ਆ, ਲਾਲ ਹੋ ਰਹੇ ਆ। ਇਸ ਤੋਂ ਬਾਅਦ ਇਹਨਾਂ ਨੇ ਕਾਲੇ ਹੋਣਾ। ਇੱਧਰ ਦਿਖਾ ਬਈ, ਇੱਧਰ ਦਿਖਾ। ਹਾਂਜੀ, ਆ ਇੱਕੋ ਹੀ ਗੁੱਛਾ ਦੇਖ ਲਓ, ਬਿਲਕੁਲ ਭਰੇ ਪਏ ਨੇ। ਇੱਧਰ ਦਿਖਾ ਬਈ, ਆਹ ਦੇਖੋ ਜੀ, ਕਿਉਂ ਜੀ, ਹੋ ਰਹੇ ਨੇ ਬਲੈਕ? ਇਹ ਪਹਿਲਾਂ ਲਾਲ ਹੋਣਗੇ, ਉਸ ਤੋਂ ਬਾਅਦ ਬਲੈਕ ਹੋਣਗੇ।
ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ।
ਹਾਂਜੀ, ਥੋੜ੍ਹਾ ਸਤਨਾਮ ਇੱਕ ਨਾ ਗੁੱਛਾ ਤੋੜ ਯਾਰ ਲਾਲ, ਆਪਾਂ ਇਹਨਾਂ ਨੂੰ ਐਂ ਕਲੀਅਰ ਨਹੀਂ ਦਿਸ ਰਿਹਾ। ਇਹ ਆਪਣਾ ਖਾਊਗਾ ਕਰਾਂ ਦੀ ਆਪਣਾ। ਉਹ ਇੱਧਰੋਂ ਉੱਪਰੋਂ ਤੋੜ ਇੱਥੋਂ, ਇਹ ਨਹੀਂ ਨਹੀਂ, ਗੁੱਛਾ ਹੀ ਤੋੜ ਲੈ ਇੱਥੋਂ। ਹਾਂ, ਗੁੱਛਾ ਹੀ ਤੋੜ ਲੈ ਪੂਰਾ, ਧਿਆਨ ਨਾਲ ਤੋੜ, ਸਾਰੇ ਨਾ ਕਿਰ ਜਾਣ। ਆਹ ਦੇਖੋ ਜੀ, ਹੋ ਰਹੇ ਨੇ ਲਾਲ ਕਿ ਨਹੀਂ? ਵਾਓ, ਬਿਲਕੁਲ ਸ਼ੁੱਧ ਆਪਦੀ ਖੇਤੀ ਆ ਇਹ, ਹੈ ਨਾ ਜੀ? ਕੋਈ ਰੇਹ ਨਹੀਂ, ਸਪਰੇਅ ਨਹੀਂ। ਤੇ ਖਾਣ ਵਿੱਚ ਵੀ ਖਾ ਕੇ ਦਿਖਾ ਵੀ, ਮਿੱਠਾ ਦੱਸੀ ਕਰਾਂ ਦੀ।
ਬਹੁਤ ਮਿੱਠੇ ਆ ਜੀ, ਬਹੁਤ ਸਵਾਦ ਆ।
ਠੀਕ ਆਇਆ ਨਜ਼ਾਰਾ?
ਹਾਂਜੀ, ਹਾਂਜੀ।
ਦੇਖੋ ਜੀ, ਆਪਣੀ ਆਪਦੀ ਖੇਤੀ ਆ, ਜਦੋਂ ਮਰਜ਼ੀ ਵੱਢ ਗਏ, ਜਦੋਂ ਮਰਜ਼ੀ, ਬਿਨਾਂ ਰੇਹ ਸਪਰੇਅ ਤੋਂ। ਹੋਰ ਵੀ ਦਿਖਾ ਇੱਥੇ ਕਿ ਕਿੰਨੇ ਕੁ ਗੁੱਛੇ ਜਿਹੜੇ ਹੋਏ ਪਏ ਆ ਤੁਹਾਡੇ ਖਾਣ ਯੋਗ, ਜਿਨ੍ਹਾਂ ਨੂੰ ਅਸੀਂ ਦੇਖਦੇ ਹੀ ਨਹੀਂ ਉੱਪਰ ਚੜ੍ਹ ਕੇ। ਆਹ ਦੇਖੋ, ਆਹ ਮਾੜਾ ਜਿਹਾ ਇਹਨੂੰ ਚੱਕ ਕੇ ਵਿਖਾ ਇਸ ਨੂੰ, ਇਹਨੂੰ, ਆਹ ਦੇਖੋ, ਇਹ ਜ਼ਿਆਦਾ ਨਹੀਂ ਤਾਂ 2.5-3 ਕਿੱਲੋ ਦਾ ਗੁੱਛਾ ਜਿਹੜਾ ਇੱਕੋ ਹੀ ਥੱਲੇ ਤੱਕ ਗਿਆ ਹੋਇਆ ਪਿਆ। ਇਹਨਾਂ ਨੂੰ ਅਸੀਂ ਵੇਖਿਆ ਹੀ ਨਹੀਂ ਕਦੀ। ਆਹ ਦਿਖਾ ਸਤਨਾਮ, ਆਹ ਵੇ, ਆਹ ਵੱਡੇ ਮੋਟੇ ਆ ਥੱਲੇ ਪਏ ਹਰੇ ਰੰਗ ਦੇ ਇੱਧਰਲੇ ਪਾਸੇ। ਆਹ ਵੇ, ਆਹ ਦੇਖੋ, ਦੇਖੋ ਜੀ। ਤੇ ਕਹਿਣ ਦਾ ਭਾਵ ਸਾਡਾ ਕਿ ਇਹ ਜਦੋਂ ਮਰਜ਼ੀ ਅਸੀਂ ਇੱਥੇ ਖਾ ਲਈਏ ਹੈ ਨਾ ਤੋੜ ਕੇ। ਇਹ ਨਹੀਂ ਹੈਗਾ ਕਿ ਵੀ ਸਾਨੂੰ ਜਾਣਾ ਪੈਣਾ ਬਾਜ਼ਾਰ। ਕੋਈ ਆਉਂਦਾ ਵਾ ਸਾਡੇ ਬੰਦੇ ਤੇ ਰਿਸ਼ਤੇਦਾਰ, ਯਾਰ ਦੋਸਤ ਆ।
ਰਿਸ਼ਤੇਦਾਰ, ਮਿੱਤਰ, ਯਾਰ।
ਹੁਣ ਆਇਆ ਖੜਾ ਸਤਨਾਮ ਸਿੰਘ, ਦੇਖ ਲਓ, ਇਹਨੇ ਹੁਣ ਲੈ ਕੇ ਜਾਣੇ ਆ ਆਹ ਅੰਗੂਰ, ਇਹ ਆਪਣੇ ਬੱਚੇ ਲਈ ਲੈ ਕੇ ਜਾਊਗਾ। ਸੋ ਦੇਖਦੇ ਰਹੋ ਸਾਡਾ ਚੈਨਲ ਇਦਾਂ ਹੀ Malwamoga29, ਰੋਜ਼ ਨਵੀਆਂ ਨਵੀਆਂ ਅਪਡੇਟ ਤਾਂ ਤੁਹਾਨੂੰ ਇਹੀ ਦਿੰਦੇ ਰਵਾਂਗੇ, ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਰਹਿੰਦੇ ਆ। Thanks for watching Malwamoga29.